ਮੁਕੇਰੀਆ ਦੇ ਪਿੰਡ ਪੋਟੇ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੀ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਸਾਹਿਬ ਦੇ ਮੁਖ ਗ੍ਰੰਥੀ ਨੇ ਦੱਸਿਆ ਕਿ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਜੋ ਇੱਕ ਤਿੱਕੀ ਬਲੇਟ ਨਾਲ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ ਇਸ ਸਬੰਧੀ ਮੁਕੇਰੀਆ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅੱਜ ਪਿੰਡ ਪੋਟਾ ਦੇ ਵਿੱਚ ਪਹੁੰਚੇ ਉੱਥੇ ਇੱਕ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗਾਂ ਦੀ ਜਿਹੜੀ ਬੇਅਦਬੀ ਹੋਈ ਹੈ ਕੀ ਮਾਮਲਾ ਸਰਦਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੈਂ ਦੱਸਣਾ ਚਾਹੁੰਦਾ ਕਿ ਪਿੰਡ ਪੋਤਾ ਮਕੇਰੀਆਂ ਵਿਖੇ ਇਹ 2 ਦਿਨ ਪਹਿਲਾਂ ਦੀ ਘਟਨਾ ਹੈ ਜਦੋਂ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲਿਆ ਤਾਂ ਜਦੋਂ ਪ੍ਰਕਾਸ਼ ਕੀਤਾ ਮਹਾਰਾਜ ਦਾ ਤਾਂ ਉਹਨਾਂ ਦੇਖਿਆ ਵੀ ਜਿਹੜੇ 570 ਤੋਂ 71 ਅੰਗ ਜਿਹੜੇ 2 ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਜ਼ਖਮੀ ਕੀਤੇ ਗਏ ਕਿਸੇ ਨੇ ਜੋ ਬਲੇਟ ਨਾਲ ਜਾਂ ਹੋਰ ਤਿੱਖੀ ਚੀਜ਼ ਨਾਲ ਜਿਹੜੇ ਅੰਗ ਜਿਹੜੇ ਵੱਡੇ ਗਏ ਆ ਤੇ ਗ੍ਰੰਥੀ ਸਿੰਘ ਨੇ ਕਿਸੇ ਨੂੰ ਵੀ ਪਿੰਡ ਦੇ ਨੇ ਕਿਸੇ ਨੂੰ ਦੱਸਿਆ ਨਹੀਂ ਤੇ ਅੱਜ ਅਸੀਂ ਪਹੁੰਚੇ ਹਾਂ ਇੱਥੇ ਤੇ ਅੱਜ ਹਨ ਫੋਨ ਕੀਤਾ ਗਿਆ ਵੀ ਬਿਆਦਬੀ ਹੋਈ ਆ ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਆ 570 ਤੋਂ 771 ਤੱਕ ਜਿਹੜੇ ਬੁਰੀ ਤਰ੍ਹਾਂ ਜਿਹੜੇ ਹੈਗੇ ਆ ਕਿਸੇ ਦੁਸ਼ਟ ਪਾਪੀ ਵੱਲੋਂ ਉਹ ਬਿਆਦਬੀ ਕੀਤੀ ਗਈ ਆ ਤਾਂ ਆਉਂਦੇ ਸਮੇਂ ਆਪਾਂ ਫਿਰ ਜਿਹੜੇ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਮਕੇਰੀਆਂ ਤੋਂ ਪ੍ਰਸ਼ਾਸਨ ਆਇਆ ਆ ਤੇ ਅਜੇ ਤੱਕ ਬੰਦੇ ਦਾ ਕੋਈ ਪਤਾ ਨਹੀਂ ਲੱਗ ਸਕਿਆ ਕਿਉਂਕਿ ਇੱਥੇ ਗੁਰੂ ਘਰ ਵਿੱਚ ਕੋਈ ਕੈਮਰਾ ਨਹੀਂ ਸੀਗਾ ਤੇ ਜਿਹੜਾ ਪ੍ਰਬੰਧ ਵੀ ਕੋਈ ਜਿਹੜਾ ਖਾਸ ਹੈ ਨਹੀਂ ਉਹ ਤੇ ਜਦੋਂ ਗ੍ਰੰਥੀ ਸਿੰਘ ਨੂੰ ਪੁੱਛਿਆ ਤੇ ਉਹ ਦੱਸ ਰਿਹਾ ਸੀ ਵੀ ਸਵੇਰੇ ਮੈਂ ਪ੍ਰਕਾਸ਼ ਕਰ ਦੇਣਾ ਤੇ ਸ਼ਾਮ ਨੂੰ ਜਿਹੜਾ ਹੈਗਾ ਆ ਮੈਂ ਜਿਹੜਾ ਹੈਗਾ ਆਉਣਾ ਆ ਤੇ ਇੱਥੇ ਕੋਈ ਵੀ ਜਿੰਦਾ ਨਹੀਂ ਲੱਗਦਾ ਤੇ ਆਪਾਂ ਪਹਿਲਾਂ ਵੀ ਸੰਗਤ ਨੂੰ ਕਹਿੰਦੇ ਰਹੇ ਆਂ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਉੱਥੇ ਜਾਂ ਪਹਿਰੇਦਾਰ ਰੱਖੇ ਜਾਣ ਤੇ ਜੇ ਤੁਸੀਂ ਨਹੀਂ ਪਹਿਰੇਦਾਰ ਰੱਖ ਸਕਦੇ ਤੇ ਉਹਨੂੰ ਲੋਕ ਲਾ ਦਿੱਤਾ ਜਾਵੇ ਪਰ ਇੱਥੇ ਵੀ ਉਹੀ ਘਟਨਾ ਜਿਹੜੀ ਹੋਈ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਜਿਹੜੇ ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਭਲੇਟ ਨਾਲ ਜਿਹੜੇ ਵੱਡੇ ਗਏ ਆ ਹਾਂਜੀ ਆ ਇਹਦੇ ਵਿੱਚ ਬਾਬਾ ਜੀ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਅਸੀਂ ਹੁਣ ਇੱਥੇ ਵੀ ਦੇਖਿਆ ਗਿਆ ਤੇ ਹੁਣ ਅਸੀਂ ਮੰਗ ਕੀ ਕਰਨੀ ਚਾਹੁੰਦੇ ਹਾਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਦੋ ਦਿਨ ਦੀ ਆਪਾਂ ਮੰਗ ਹੀ ਕਰਨੀ ਆਪਾਂ ਡੀਐਸਪੀ ਸਾਹਿਬ ਨੂੰ ਦੱਸਿਆ ਵੀ ਦੋ ਦਿਨ ਚ ਜਿਹੜਾ ਬੰਦਾ ਹੈਗਾ ਇਹ ਸਾਰੇ ਪਿੰਡ ਵਿੱਚੋਂ ਪਤਾ ਕਰਕੇ ਜਿਹੜੇ ਉੱਥੇ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਬਨੋ ਵੀ ਪ੍ਰੋਸਸ ਹੋਇਆਗਾ ਪ੍ਰਸ਼ਾਸਨ ਦੇਖੋ ਦੱਸ ਰਿਹਾ ਵੀ ਆਪਾਂ ਜਲਦ ਤੋਂ ਜਲਦ ਜਿਹੜਾ ਬੰਦਾ ਜਿਹੜੇ ਵਿਅਦਬੀ ਕੀਤੀ ਆ ਉਹ ਆਪਾਂ ਲੱਭਾਂਗੇ ਪਰ ਗੱਲ ਹੈ ਕੀ ਆ ਕੈਮਰੇ ਦੇ ਕੈਮਰੇ ਹੋਣ ਦੇ ਜਦੋਂ ਕੈਮਰੇ ਹੁੰਦੇ ਆ ਤਾਂ ਉਦੋਂ ਫਟਾਫਟ ਜਿਹੜਾ ਪਤਾ ਲੱਗ ਜਾਂਦਾ ਆ ਵੀ ਉਹ ਵਿਅਕਤੀ ਕਿਹੜਾ ਆ ਪਰ ਹੁਣ ਜਿਹੜਾ ਆ ਇਹ ਥੋੜਾ ਟਾਈਮ ਤਾਂ ਲੱਗਣਾ 1-2 ਦਿਨ ਤਾਂ ਲੱਗਣਗੇ ਜਿਹੜਾ ਮਤਲਬ ਪਿੰਡ ਵਿੱਚੋਂ ਪਤਾ ਕਰਨ ਤੇ ਵੀ ਕੌਣ ਆਇਆ ਕੌਣ ਗਿਆ ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪਤਾ ਨਹੀਂ ਪੀਏ 2-4 10 ਦਿਨ ਪਹਿਲਾਂ ਦੀ ਘਟਨਾ ਜਾਂ ਉਸੇ ਦਿਨ ਦੀ ਘਟਨਾ ਆ ਕਿਉਂਕਿ ਇਹ ਪਰਸੋਂ ਜਿਹੜਾ ਸਵੇਰੇ ਹੁਕਨਾਮਾ ਜਦੋਂ ਗ੍ਰੰਥੀ ਸਿੰਘ ਲੈ ਰਿਹਾ ਸੀ ਉਦੋਂ ਉਹਨੂੰ ਪਤਾ ਲੱਗਾ ਵੀ ਜਿਹੜੇ ਅੰਗ ਜਿਹੜੇ ਆ 70 ਤੋਂ 71 ਤੱਕਰ ਦੋ ਅੰਗ ਜਿਹੜੇ ਉਹ ਕਿਹੇ ਕੈਂਚੀ ਨਾਲ ਜਿਹੜੇ ਉਹਨਾਂ ਜ਼ਖਮੀ ਕੀਤੇ ਗਏ ਆ ਸਰ ਪਿੰਡ ਪੋਤਾ ਦੇ ਵਿੱਚ ਤਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਉਂਸ ਰੂਪਾਂ ਦੀ ਬੇਦਵੀ ਹੋਈ ਆ ਕੀ ਕਰਨੇ ਚੰਦੇ ਸਾਨੂੰ ਅੱਜ ਸਵੇਰੇ ਤੋਂ ਸੁਣਨਾ ਮਿਲੀ ਸੀ ਅਸੀਂ ਇੰਦ ਪੋਤਾ ਆਏ ਆ ਔਰ ਸ੍ਰੀ ਗੁਰੂ ਅਰਬਿਦਾਸ ਸਾਹਿਬ ਗੁਰੂ ਸਾਹਿਬ ਜਿੱਥੇ ਸ਼੍ਰੀ ਗੁਰਗਨ ਸਾਹਿਬ ਦੀ ਸ਼ੋਗਤ ਨੇ ਉਹਨਾਂ ਦੇ ਅੰਦਰ ਦੇ ਨਾਲ ਕੁਝ ਦੇਰ ਵੀ ਹੋਈ ਹੈ ਜਿਸ ਦੀ ਅਸੀਂ ਹਰ ਐਂਗਲ ਤੋਂ ਪੜਤਾਲ ਕਰ ਰਹੇ ਹਾਂ ਫਿਲਹਾਲ ਜਿਹੜਾ ਮਦਈ ਦੇ ਦੱਸਣ ਦੇ ਮੁਤਾਬਕ ਜਿਹੜਾ ਅਜੇ ਪਤਾ ਨਹੀਂ ਲੱਗਾ ਕਿ ਕਦੋਂ ਦੀ ਜਿਹੜੀ ਇਹ ਕਾਰਵਾਈ ਹੋਈ ਹੈ ਕਦੋਂ ਦੀ ਦੇਰ ਵੀ ਹੋਈ ਹੈ ਅਸੀਂ ਹਰ ਐਂਗਲ ਤੋਂ ਇਹਨੂੰ ਵੈਰੀਫਾਈ ਕਰਾਂਗੇ ਇਨਵੈਸਟੀਗੇਟ ਕਰਾਂਗੇ ਔਰ ਜੋ ਵੀ ਅਚਬੰਦੀ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕਰਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸੂਫਤੇ ਜਿਹੜੇ ਕਿੰਨੇ ਕ ਪੰਨੇ ਜਿਹੜੇ ਪੰਨੇ ਜਿਹੜੇ ਅੰਡੇ ਤੇ ਪਿੱਤੇ ਨੇ ਇਹ ਦੋ ਪੰਨੇ ਨੇ ਇੱਕ ਦੇ ਇੱਕ ਸ੍ਰੀ ਗੁਰੂ ਗੰਨ ਸਾਹਿਬ ਜੀ ਦੇ ਔਰ ਦੂਸਰੇ ਦੇ ਸਕਰੀਬ 14 15 ਪੰਨੇ ਆ ਸਰ ਕੋ ਸੀਸੀ ਫੋਟੋ ਦੇ ਸਾਹਮਣੇ ਆਈ ਇਹਨਾਂ ਦੀ ਅਸੀਂ ਸਾਰਾ ਅਜੇ अर्ਲੀ ਸਟੇਜ ਹੈਗੀ ਆ ਤਾਂ ਅਸੀਂ ਸਾਰੇ ਇਸ ਪਿੰਡ ਦੇ ਵਿੱਚ ਵੇਖ ਰਹੇ ਆ ਸੀਐਸਟੀ ਵੀ ਕਰ ਰਹੇ ਲੱਗੇ ਜਿੱਥੇ ਵੀ ਲੱਗੇ ਨੇ ਚੈੱਕ ਕਰ ਰਹੇ ਆ ਚੱਕਰਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਫਿਲਹਾਲ ਇਹਨਾਂ ਨੇ ਕੈਮਰੇ ਨਹੀਂ ਸੀ ਲੱਗੇ ਹੋਏ ਜਿਸ ਕਰਕੇ ਅਸੀਂ ਜਿਹੜੇ ਸਰਾਊਂਡਿੰਗ ਏਰੀਆ ਦੇ ਵਿੱਚ ਕੈਮਰੇ ਨੇ ਉਹ ਜ਼ਰੂਰ ਵੈਰੀਫਾਈ ਕਰ ਰਹੇ ਹਾਂ ਸਾਡੀਆਂ ਟੀਮਾਂ ਲੱਗੀਆਂ ਹੈਗੀਆਂ ਜੀ